ਉਹ ਮੇਰਾ ਪੁੱਤ ਮਾਰਤਾ ਗਏ ਨੇ ਦਿਲ ਬਣਾ ਓਏ, ਸਾਡਾ ਕੱਖ ਨਹੀਂ ਰਹਿ ਗਿਆ ਓਏ। ਮੈਂ ਗਰੀਬ ਪਤਾ ਨਹੀਂ ਦੇ ਪੈਣੇ ਨਹੀਂ ਗਰੀਬ।
ਕੀ ਨਾਂ ਕੀ ਭਾਜੀ ਤੁਹਾਡਾ? ਪਿੰਡ ਦਾ ਕੀ ਨਾਂ ਹੈ?
ਮੇਰਾ ਨਾਮ ਪ੍ਰੇਮ ਸਿੰਘ ਆ ਜੀ।
ਪਿੰਡ ਦਾ ਨਾਂ?
ਪਿੰਡ ਦਾ ਨਾਂ ਤਲਵੰਡੀ ਰਾਜਾ ਦੀਨਾ ਨਾਥ ਹਕਲੇ ਨਥੂਰਾ ਸਿੰਘ ਲਾਗੇ ਮਾਨੇਪੁਰ ਲਾਗੇ।
ਬੇਟੇ ਦਾ ਕੀ ਨਾਮ ਸੀ?
ਬੇਟੇ ਨਾਲ ਗੁਰਜੀਤ ਸਿੰਘ ਆ ਜੀ।
ਤੇ ਕਿਹੜੀ ਕਲਾਸ ਪੜਦਾ?
ਗੁਰ ਅੱਠਵੀਂ ਕਲਾਸ, ਗੁਰਜੀਤ ਸਿੰਘ ਨਾਂ ਦਾ।
ਤੋਂ ਕੀ ਘਟਨਾ ਕੀ ਹੋਈ?
ਉਹਨਾਂ ਵੀ ਇਹਦਾ ਗਰੀਬ ਬੰਦੇ ਨਾਲ ਸਤਾਰਵੀਂ ਸਤਾਰਾਂ ਕਲਾਸ ਦਾ, ਸਤਾਰਵੀਂ ਸਤਾਰਾਂ ਸਤਾਰਾਂ ਸਾਲ ਦਾ ਹੈਗਾ। ਉਹਨਾਂ ਤਿੰਨ ਸੌ ਸੱਤ ਦਾ ਤੇ ਪਰਚਾ ਪਵਾਤਾ। ਘਰ ਸੁੱਤਿਆਂ ਦੇ ਸਾਡੇ ਪਰਚੇ ਪਵਾਤੇ ਨੇ। ਮੁੰਡੇ ਨੂੰ ਝਗੜਾ ਕੀਤਾ ਸਾਡੇ ਭਤੀਜੇ ਨਾਲ ਕਦੇ, ਉਹ ਕਦੇ ਉਹਨਾਂ ਉਹਨੂੰ ਕੁੱਟਿਆ ਸੀ।
ਕੋਈ ਪਿੰਡ ਹੀ ਝਗੜਾ ਹੋਇਆ ਸੀਗਾ?
ਪਿੰਡ ਦੀ ਪਤਾ ਨਹੀਂ ਬਾਹਰ ਝਗੜਾ ਹੋਇਆ ਕਿਤੇ ਪੈਲੀਆਂ 'ਚ। ਅਸੀਂ ਘਰ ਸੁੱਤੇ, ਸਾਡੇ ਵੀ ਨਾਲ ਖਾ ਤੇ ਮੇਰਾ ਤੇ ਮੇਰਾ ਛੋਟਾ ਭਰਾ ਇਹਦਾ ਵੀ ਸਾਡੇ ਤਿੰਨ ਸੌ ਸੱਤ ਦੇ ਪਰਚੇ ਪਾਏ। ਸਾਡੀ ਪੈਲੀ ਬੰਨੇ ਵੀ ਨਹੀਂ, ਗਰੀਬ ਬੰਦੇ ਆ ਉਹ, ਤਗੜੇ ਬੰਦੇ, ਸਰਪੰਚ ਬੰਦੇ, ਸਾਡਾ ਬੇੜਾ ਗਰਕ ਕਰ ਛੱਡਿਆ ਉਹਨਾਂ ਦੇ ਘਰ ਦਾ ਹੀ।
ਕਿੰਨੇ ਅਹ, ਬੱਚੇ ਕਿੰਨੇ ਸੀਗੇ? ਪਰਿਵਾਰਕ ਮੈਂਬਰ ਹੋਰ ਕੌਣ ਕੌਣ ਆ ਘਰ 'ਚ ਤੁਹਾਡੇ?
ਮੇਰੇ ਘਰ ਦੀ ਹੈ, ਮੇਰਾ ਲੈ ਤੇ ਛੋਟਾ ਲੜਕਾ ਮੇਰਾ ਇੱਕ।
ਇੱਕ ਬੇਟਾ ਛੋਟਾ।
ਤੇ ਘਰ ਦੀ ਬਿਮਾਰ ਆ ਮੇਰੀ ਰਹਿੰਦੀ ਵਿਚਾਰੀ।
ਕਿਹੜੇ ਕਿਹੜੇ ਸਕੂਲ ਪੜਦਾ ਹੈ?
ਉਹ ਵੀ ਉੱਥੇ ਪੜ੍ਹਦਾ, ਸਰਕਾਰੀ ਸਕੂਲੇ ਪੜ੍ਹਦੇ ਪੜ੍ਹਦੇ ਵਿਚਾਰੇ।
ਸਰਕਾਰੀ ਸਕੂਲ ਉੱਥੇ ਹੀ ਹੈ।
ਹਾਂਜੀ।
ਤਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹ ਸਾਰੀ ਘਟਨਾ ਹੋਈ ਹੈ?
ਉਹ ਮੈਨੂੰ ਤੇ ਹੋਣਾ ਵੀਡੀਓ ਦੱਸੀ ਆ ਮੁੰਡੇ ਨੇ ਸਾਡੇ ਪਿੰਡ ਦਾ, ਆਂਦਾ ਤੇਰਾ ਮੁੰਡਾ ਪੂਰਾ ਹੋ ਗਿਆ ਤੇ ਉਹਦੇ ਸੱਟ ਲੱਗ ਗਈ ਕਿਤੇ। ਮੈਂ ਤੇ ਘਰ ਹੀ ਇਹਦੇ ਖਲੋਤਾ ਆ ਕੇ, ਮੈਂ ਉਸ ਵੇਲੇ ਗਾਈ ਚਾਰਨੇ, ਮੈਂ ਗਾਈ ਬੰਨ ਕੇ ਉਸ ਵੇਲੇ ਮੁੜ ਕੇ ਇੱਧਰ ਨੂੰ ਆ ਗਿਆ ਵਾ। ਮੁੜ ਕੇ ਸਰਪੰਚ ਆ ਗਿਆ ਪਿੰਡ ਦਾ।